ਬਰਸਾਤ ਨੇ ਚੇਤੇਵਾਣੀ ਪਿੰਡ ਵਿੱਚ ਮਚਾਇਆ ਕਹਿਰ, ਘਰਾਂ ਦੀਆਂ ਕੰਧਾਂ ਖਸਤਾ ਹਾਲ, ਲੋਕਾਂ ਦੀ ਸਰਕਾਰ ਤੇ NGO ਨੂੰ ਗੁਹਾਰ। ਜਲੰਧਰ ਦੇ ਵਿੱਚ ਸਥਿਤ ਪਿੰਡ ਚੇਤੇਵਾਣੀ ਵਿੱਚ ਬਰਸਾਤ ਕਾਰਨ ਲੋਕਾਂ ਦੀ ਜ਼ਿੰਦਗੀ ਮੁਸ਼ਕਲਾਂ ਵਿੱਚ ਫਸ ਗਈ ਹੈ। ਮੀਂਹ ਦੇ ਪਾਣੀ ਨੇ ਘਰਾਂ ਦੀਆਂ ਕੰਧਾਂ ਨੂੰ ਖਸਤਾ ਹਾਲ ਕਰ ਦਿੱਤਾ ਹੈ। ਕਈ ਘਰ ਡਿੱਗ ਚੁੱਕੇ ਹਨ ਅਤੇ ਕਈ ਡਿੱਗਣ ਦੇ ਕਗਾਰ ਤੇ ਹਨ। ਪਿੰਡ ਭੋਲੇਵਾਲ ਦੇ ਲੰਬੜਦਾਰ ਗੁਰਮੀਤ ਸਿੰਘ ਆਪਣੀ ਟੀਮ ਨਾਲ ਖੁਦ ਪੀੜਤ ਪਰਿਵਾਰਾਂ ਦੇ ਘਰ ਵੇਖਣ ਲਈ ਮੌਕੇ ਤੇ ਪਹੁੰਚੇ। ਇਸ ਦੌਰਾਨ ਉਹਨਾਂ ਨੇ ਲੋਕਾਂ ਦਾ ਦੁੱਖ ਸੁਣਿਆ ਅਤੇ ਖੁਲਾਸਾ ਕੀਤਾ ਕਿ ਹਜੇ ਤੱਕ ਪਿੰਡ ਦੇ ਮੋਤਬਰ ਸਰਪੰਚ ਜਾਂ ਪੰਚ ਕਿਸੇ ਨੇ ਵੀ ਲੋਕਾਂ ਦੀ ਕੋਈ ਸਾਰ ਨਹੀਂ ਲਈ। ਡਰੇ ਹੋਏ ਲੋਕਾਂ ਨੇ ਪੰਜਾਬ ਸਰਕਾਰ ਅਤੇ ਵੱਖ-ਵੱਖ NGO ਨੂੰ ਬੇਨਤੀ ਕੀਤੀ ਹੈ ਕਿ ਉਹਨਾਂ ਦੀ ਤੁਰੰਤ ਸਹਾਇਤਾ ਕੀਤੀ ਜਾਵੇ, ਨਹੀਂ ਤਾਂ ਆਉਣ ਵਾਲੇ ਦਿਨਾਂ ਵਿੱਚ ਹੋਰ ਘਰਾਂ ਦੀ ਬਰਬਾਦ ਹੋ ਸਕਦੇ ਨੇ। ਇਹ ਤਾਂ ਹਾਲ ਪਿੰਡ ਵਿੱਚ ਚੇਤੇਵਾਣੀ ਦੇ ਹਨ, ਜਿੱਥੇ ਬਰਸਾਤ ਨੇ ਲੋਕਾਂ ਦੇ ਸਿਰਾਂ ਤੋਂ ਛੱਤ ਹੀ ਖੋਹ ਲਈ। ਹੁਣ ਲੋਕਾਂ ਦੀ ਇੱਕੋ ਹੀ ਗੁਹਾਰ ਹੈ, ਮਦਦ ਕਰੋ, ਨਹੀਂ ਤਾਂ ਬੇਘਰ ਹੋ ਜਾਣਗੇ। ਅਗਰ ਕੋਈ NGO ਬੀਬੀ ਬਲਵਿੰਦਰ ਕੌਰ ਤੇ ਪਰਿਵਾਰ ਦੀ ਮਦਦ ਕਰਨਾ ਚਾਹੇ ਤਾਂ ਸਕਰੀਨ ਦੇ ਉੱਪਰ ਚੱਲ ਰਹੇ ਨੰਬਰ ਤੇ ਸੰਪਰਕ ਕਰ ਸਕਦਾ ਹੈ। ਫਿਲੌਰ ਤੋਂ ਪੱਤਰਕਾਰ ਰਮਨ ਮਾਹੀ ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਗੁਰਮੀਤ ਸਿੰਘ ਲੰਬੜਦਾਰ, ਪਿੰਡ ਭੋਲੇਵਾਲ ਕਦੀਮ, ਜ਼ਿਲ੍ਹਾ ਲੁਧਿਆਣਾ, ਨੇੜੇ ਫਿਲੌਰ, ਸੋਸ਼ਲ ਵਰਕਰ। ਅਸੀਂ ਅੱਜ ਪਹੁੰਚੇ ਹਾਂ ਪਿੰਡ ਚੀਤਿਆਣੀ, ਜ਼ਿਲ੍ਹਾ ਜਲੰਧਰ, ਤਹਿਸੀਲ ਜਲੰਧਰ 'ਚ। ਉੱਥੇ ਇੱਕ ਗਰੀਬ ਪਰਿਵਾਰ ਆ, ਵਿਧਵਾ ਬੀਬੀ ਆ ਬਲਜਿੰਦਰ ਕੌਰ, ਉਹਨਾਂ ਦੇ ਸੱਸ ਸਹੁਰਾ ਤੇ ਤਿੰਨ ਬੱਚੇ ਆ, ਦੋ ਗੁੱਡੀਆਂ ਤੇ ਇੱਕ ਬੇਟਾ ਹੈ। ਬੱਚੇ ਪੜ੍ਹਦੇ ਆ, ਛੋਟੇ ਬੱਚੇ ਆ ਜੀ। ਪਰਿਵਾਰ ਦੀ ਆਰਥਿਕ ਹਾਲਤ ਜਿਹੜੀ ਆ ਬਹੁਤ ਮਾੜੀ ਆ ਬਹੁਤ, ਤੇ ਘਰ ਦੀ ਹਾਲਤ ਵੀ ਬਹੁਤ ਖਸਤਾ ਹੀ ਆ। ਤੇ ਤੁਸੀਂ ਦੇਖ ਸਕਦੇ ਆ ਵੀ ਉਹਨਾਂ ਦੇ ਘਰ ਦੇ ਜਿਹੜਾ ਹਾਲਤ ਸਾਡੇ ਪੱਤਰਕਾਰ ਰਮਨ ਮਾਹੀ ਜੀ ਨੇ ਪਹਿਲਾਂ ਦਿਖਾਇਆ ਹੀ ਆ ਵੀ ਉਹਨਾਂ ਦੇ ਘਰ ਦੀ ਹਾਲਤ ਬਹੁਤ ਹੀ ਜ਼ਿਆਦਾ ਖਸਤਾ ਹਾਲਤ ਆ। ਤੇ ਅਸੀਂ ਸਰਕਾਰ, ਪ੍ਰਸ਼ਾਸਨ, ਸਮਾਜ ਸੇਵੀ, NGO ਵਾਲਿਆਂ ਨੂੰ ਬੇਨਤੀ ਕਰਦੇ ਹਾਂ ਕਿ ਉਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤਾਂ ਇਸ ਪਰਿਵਾਰ ਦਾ ਜਿਹੜਾ ਗੁਜ਼ਾਰਾ, ਜਿਹੜਾ ਨਿਰਵਾਹ ਜ਼ਿੰਦਗੀ ਦਾ ਜਿਹੜਾ ਚੱਲ ਸਕੇ।
ਜੇ ਦੇਖਿਆ ਜਾਵੇ ਸਰ, ਚੰਗੀ ਤਰ੍ਹਾਂ ਮਕਾਨ ਜਿਸ ਤਰ੍ਹਾਂ ਬਹਿ ਚੁੱਕੇ ਆ, ਛੱਤਾਂ ਕਿਸੇ ਟਾਈਮ ਵੀ ਡਿੱਗ ਸਕਦੀਆਂ ਆ।
ਹਾਂਜੀ, ਡਿੱਗ ਸਕਦੀ ਬਿਲਕੁਲ। ਦੇਖੋ ਹੁਣ ਜਿੱਦਾਂ ਧੁੱਪਾਂ ਲੱਗ ਰਹੀਆਂ ਆ, ਮਕਾਨ ਕਿਸੇ ਟਾਈਮ ਵੀ, ਹੁਣ ਅਸੀਂ ਦੇਖਿਆ ਵੀ ਕਈ ਵਾਰੀ ਬਰਸਾਤਾਂ ਤੋਂ ਬਾਅਦ ਜਦੋਂ ਧੁੱਪਾਂ ਲੱਗਦੀਆਂ ਆ ਜ਼ਿਆਦਾ, ਉਹ ਗੈਸ ਦੇ ਨਾਲ ਹੀ ਜਿਹੜੇ ਮਕਾਨ ਆ ਜੀ ਉਹ ਡਿੱਗ ਜਾਂਦੇ ਆ। ਕਿਸੇ ਟਾਈਮ ਵੀ ਕੋਈ ਅਣਹੋਣੀ ਵਾਪਰ ਸਕਦੀ ਆ। ਪਰ ਅਸੀਂ ਪਰਿਵਾਰ ਨਾਲ ਗੱਲ ਕੀਤੀ ਆ, ਉਹ ਕਹਿੰਦੇ ਵੀ ਅਸੀਂ ਨੀਲੀ ਛੱਤ ਥੱਲੇ ਹੀ ਗੁਜ਼ਾਰਾ ਕਰ ਰਹੇ ਆ, ਅਸਮਾਨ ਦੇ ਹੇਠਾਂ ਹੀ ਅਸੀਂ ਟਾਈਮ ਕੱਢ ਰਹੇ ਆ, ਸਮਾਂ ਕੱਢ ਰਹੇ ਹਾਂ ਜੀ।
ਉਹ ਤਰਪਾਲਾਂ ਲਗਾ ਕੇ ਰਹਿ ਰਹੇ ਆ।
ਹਾਂਜੀ, ਤਰਪਾਲਾਂ ਕਹਿੰਦੇ ਥੋੜ੍ਹੀਆਂ ਲਗਾਈਆਂ ਵੀ ਕੋਈ ਛੋਟੀ ਮੋਟੀ ਝੌਂਪੜੀ ਵਗੈਰਾ ਬਣਾ ਕੇ ਤਾਂ ਅਸੀਂ ਰਹਿ ਰਹੇ ਹਾਂ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬੀਬੀ, ਕੀ ਨਾਮ ਸੀ ਆਪਣਾ?
ਨਾਮ ਬਲਜਿੰਦਰ ਕੌਰ।
ਹਾਂਜੀ, ਇਹ ਤੁਹਾਡੇ ਇੱਥੇ ਜਦੋਂ ਬਰਸਾਤ ਦਾ ਮੌਸਮ ਸੀਗਾ, ਆਣ ਕੇ ਕਿਸੇ ਨੇ ਸਾਰ ਨਹੀਂ ਲਈ?
ਨਹੀਂ ਸਰ, ਕਿਸੇ ਨੇ ਸਾਥ
ਕਿਸੇ NGO ਨੇ, ਕਿਸੇ ਪਿੰਡ ਦੇ ਮੋਹਤਬਾਰ ਵਿਅਕਤੀ ਨੇ?
ਨਹੀਂ ਸਰ, ਕੋਈ ਨਹੀਂ ਆਇਆ ਸੀ।
ਅੱਛਾ ਜੀ, ਤੇ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਆਪਾਂ?
ਇਹੀ ਮੰਗ ਕਰਦੇ ਕਿ ਵੱਧ ਤੋਂ ਵੱਧ ਸਾਡੀ ਹੈਲਪ ਕਰਨ ਤੇ ਸਾਡੇ ਬੱਚਿਆਂ ਦੀ ਚਲੋ ਪੜ੍ਹਾਈ ਦਾ ਖਰਚਾ ਸਾਡਾ ਚੱਲੀ ਜਾਵੇ, ਜੋ ਪੜ੍ਹਦੇ ਆ ਉਹ ਉਹਨਾਂ ਦੀ ਪੜ੍ਹਾਈ ਪੂਰੀ ਹੋ ਜਾਵੇ ਤੇ ਸਾਡਾ ਘਰ ਬਣ ਜਾਵੇ।
ਇਸ ਤਰ੍ਹਾਂ ਦੀ ਖਸਤਾ ਹਾਲਤ ਨੂੰ ਲੈ ਕੇ ਤੁਸੀਂ ਕਿਸ ਤਰ੍ਹਾਂ ਇਸ ਘਰ ਦੇ ਵਿੱਚ ਰਹਿ ਰਹੇ ਹੋ ਇਸ ਟਾਈਮ, ਜਿਸ ਤਰ੍ਹਾਂ ਤੇੜਾਂ ਬਹੁਤ ਆ ਚੁੱਕੀਆਂ, ਕਿਸੇ ਟਾਈਮ ਵੀ ਕੋਈ ਵੀ ਹਾਦਸਾ ਵਾਪਰ ਸਕਦਾ ਤੁਹਾਡੇ ਨਾਲ?
ਨਹੀਂ ਸਰ, ਅਸੀਂ ਅੰਦਰ ਰਹਿੰਦੇ ਨਹੀਂ, ਇੱਥੇ ਬਾਹਰ ਹੀ ਗੁਜ਼ਾਰਾ ਕਰਦੇ ਹਾਂ।
ਅੱਛਾ ਜੀ।
ਹਾਂਜੀ, ਅੱਗੇ ਬਾਹਰ ਸਾਡਾ ਸਮਾਨ ਵੀ ਬਾਹਰ ਕਿਸੇ ਦੇ ਘਰੇ ਪਿਆ ਆ, ਉਹ ਵੀ ਖਰਾਬ ਹੀ ਹੋ ਗਿਆ, ਅੱਧਾ ਕੁ ਚਕਾ ਚਕੂ ਦਿੱਤਾ ਹੋਇਆ ਸੀ।
ਇਸੇ ਕਰਕੇ ਸਮਾਨ ਸਾਰਾ ਬਾਹਰ ਕੱਢਿਆ।
ਸਾਰਾ ਸਮਾਨ ਸਾਡਾ ਖਰਾਬ ਹੀ।
ਪਿੰਡ ਕਿਸੇ ਨੂੰ ਮਦਦ ਕਰਦਾ।
ਸਮਾਨ ਜੋ ਵੀ ਸਾਡੇ ਵਰਤੋਂ ਵਾਲਾ ਸੀ ਸਾਰਾ ਖਰਾਬ ਆ।
ਹਾਂਜੀ ਬੀਬੀ, ਕੀ ਨਾਮ ਜੀ ਆਪਣਾ?
ਚਰਨ ਕੌਰ, ਗੁਰਚਰਨ ਕੌਰ।
ਹਾਂਜੀ, ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਕਹਿੰਦੇ ਵੀ ਸਾਡੀ ਜਿੰਨੀ ਵੀ ਹੈਲਪ ਹੋ ਸਕਦੀ ਆ ਸਾਨੂੰ ਕਰਨੀ ਚਾਹਣ। ਮੇਰੇ ਬੱਚੇ ਪੋਤੇ ਪੋਤੀਆਂ ਆ, ਬੇਟੇ ਦੋਨੇ ਮੇਰੇ ਮੁੱਕ ਗਏ। ਇੱਕ ਛੋਟਾ ਪਹਿਲਾਂ ਮੁੱਕ ਗਿਆ ਸੀ, ਇਹ 9 ਸਾਲ ਹੋਏ ਸੀ ਸ਼ਾਦੀ ਨੂੰ ਜਦੋਂ ਮੁੱਕ ਗਿਆ, ਤੇ ਉਸ ਤੋਂ ਬਾਅਦ ਸਾਡੀ ਦੇਖਭਾਲ ਕਰਦੀ ਰਹੀ ਆ। ਤੇ ਮੈਂ ਕਰਦੀ ਸੀ ਕੰਮ, ਮੈਨੂੰ ਵੀ ਹੁਣ 2-3 ਮਹੀਨੇ ਬਿਮਾਰ ਹੋ ਗਏ ਆ, ਇਹ ਵੀ ਬਿਮਾਰ ਹੋ ਗਿਆ ਆਪ ਵੀ। ਤੇ ਮੇਰੇ ਹਸਪੀਟਲ ਵਾਲੇ ਜਿਹੜੇ ਸੀ ਉਹ ਥੋੜ੍ਹੀ ਜਿਹੀ ਹੈਲਪ ਕਰਦੇ ਰਹੇ ਆ ਮੇਰੇ ਨਾਲ ਇੱਥੋਂ।
ਪਿੰਡ ਦੇ ਕਿਸੇ ਵੀ ਮੋਹਤਬਾਰ ਨੇ ਆਣ ਕੇ ਤੁਹਾਨੂੰ ਪੁੱਛਿਆ ਨਹੀਂ ਬਰਸਾਤ ਦੇ ਮੌਸਮ ਦੇ ਵਿੱਚ ਵੀ ਤੁਹਾਡੇ ਮਕਾਨ ਚੋ ਰਹੇ ਆ, ਕੀ ਹਾਲਤ ਹੈ ਜੀ?
ਨਾ, ਕਿਸੇ ਨੇ ਆਣ ਕੇ ਦੇਖਿਆ ਹੀ ਨਹੀਂ ਕਿਸੇ ਨੇ। ਸਿਰਫ ਸਾਨੂੰ ਤਰਪਾਲ ਦਿੱਤੀ ਆ, ਕਹਿੰਦੇ ਸਮਾਨ ਤੇ ਪਾ ਦਿਓ। ਸਮਾਨ ਤੇ ਅਸੀਂ ਪਾਈ ਆ, ਉਹ ਕੋਈ ਸਮਾਨ ਨਹੀਂ, ਲੋਕਾਂ ਨੇ ਕੱਢ ਕੁੱਢ ਕੇ ਬਾਹਰ ਸਾਡਾ ਸਮਾਨ ਉਧਰ ਕਿਸੇ ਦੇ ਘਰ ਪਹੁੰਚਾ ਦਿੱਤਾ। ਸਾਰਾ ਗਲ ਵਲ ਗਿਆ, ਦੇਖ ਲਓ ਤੁਸੀਂ ਆਪ ਹੀ ਖੁਦ।
ਹੁਣ ਮਕਾਨ ਦੀ ਇੰਨੀ ਖਸਤਾ ਹਾਲਤ ਦੇ ਵਿੱਚ ਤੁਸੀਂ ਕਿੱਦਾਂ ਰਹਿ ਰਹੇ ਹੋ?
ਅਸੀਂ ਇੱਥੇ ਰਹਿ ਰਹੇ ਹਾਂ ਮਾੜਾ ਚੰਗਾ, ਕੀ ਕਰੀਏ ਹੁਣ।
ਕਿਸੇ ਟਾਈਮ ਵੀ ਇਹ ਛੱਤ ਜਿਸ ਤਰ੍ਹਾਂ ਚੋ ਸਕਦੀ ਆ।
ਛੱਤ ਬਹਿ ਸਕਦੀ ਆ, ਬੱਚੇ ਵਿਚਾਰੇ ਬਾਹਰ ਪੈ ਜਾਂਦੇ ਆ, ਕਿਤੇ ਉੱਧਰ ਪੈ ਜਾਂਦੇ ਆ। ਮੈਂ ਉਹਨਾਂ ਨੂੰ ਪੈਣ ਨਹੀਂ ਦਿੰਦੀ ਅੰਦਰ, ਕਿਸ ਵੇਲੇ ਵੀ ਹੋ ਸਕਦਾ ਹੈ।
ਹੂੰ।
ਛੋਟੇ ਛੋਟੇ ਮੈਂ ਪਾਲੇ ਆ, 2-2 2.5-2.5 ਸਾਲ ਦੇ ਸੀ ਜਦੋਂ ਮੇਰਾ ਬੇਟਾ ਮੁੱਕ ਗਿਆ।
ਪਿੰਡ ਕਿਹੜਾ ਪੈਂਦਾ ਜੀ ਇਹ?
ਇਹ ਚਿੱਟੇ ਆਣੀ, ਚਿੱਟੇ ਆਣੀ, ਚਿੱਟੇ ਆਣੀ, ਚਿੱਟੇ ਆਣੀ,
ਚੇਤੇ। ਵਿੱਤੇ ਵਾਲੀ। ਚੇਤੇ। ਠੀਕ।
ਜ਼ਿਲ੍ਹਾ ਜਲੰਧਰ ਲੱਗਦਾ ਸਾਨੂੰ।
ਠੀਕ।
ਹੋਰ।